ਦਿਖਾਉਣ ਲੱਗੇ ਆ, ਤੁਸੀਂ ਦੇਖ ਕੇ ਹੈਰਾਨ ਹੋਵੋਗੇ, ਵਾਕਿਆ ਹੀ ਕਮਾਲ ਦੀ ਚੀਜ਼ ਹੈ। 1 ਮਿੰਟ ਰੁਕ ਜਾਓ, ਰੁਕਦੇ ਆਪਾਂ ਇੱਥੇ, ਫਿਰ ਦਿਖਾਉਣਾ ਤਾਂ। ਠੀਕ ਹੈ, ਅੱਜ ਅਸੀਂ ਪਹੁੰਚੇ ਹੋਏ ਸੀ ਜਿਹੜਾ ਸਤਲੁਜ ਦਰਿਆ ਏ ਉਹਦੇ ਉੱਪਰ, ਸਤਲੁਜ ਦਰਿਆ ਦੇ ਉੱਪਰ ਪਹੁੰਚੇ ਹੋਏ ਆ। ਠੀਕ ਹੈ, ਤੇ ਇੱਥੇ ਤੁਹਾਨੂੰ ਦਿਖਾਉਣੇ ਆ ਸਤਲੁਜ ਦਰਿਆ ਤੇ ਕੀ ਚੱਲ ਰਿਹਾ, ਕੀ ਬਣਦਾ ਪਿਆ। ਠੀਕ ਆ, ਆ ਜਾਓ, ਤੁਹਾਨੂੰ ਦਿਖਾਉਣੇ ਆ। ਆਹ ਦੇਖ ਲਓ, ਆਹ ਹੈਗਾ ਸਾਰਾ ਸਤਲੁਜ ਦਰਿਆ ਜਿਹਦੇ ਵਿੱਚ ਅਸੀਂ ਖੜ੍ਹੇ ਹੋਏ ਆ। ਦੇਖ ਲਓ ਬੰਨ੍ਹ ਆ, ਆਹ ਜਿਹੜਾ, ਠੀਕ ਹੈ। ਤੇ ਆਹ ਜਿਹੜਾ ਇੱਥੇ ਭਾਰਤਮਾਲਾ ਰੋਡ ਜਿਹੜਾ ਮੰਨ ਲਓ ਪੰਜਾਬ ਦੇ ਵਿੱਚ ਬਣਿਆ ਨਾ ਭਾਰਤਮਾਲਾ ਰੋਡ, ਉਹ ਇੱਥੇ ਤਿਆਰ ਹੋ ਰਿਹਾ, ਠੀਕ ਹੈ। ਤੇ ਉਹ ਤੁਹਾਨੂੰ ਦੱਸਾਂ ਸਾਰਾ। ਲਿਆ, ਆਹ ਦੇਖ ਲਓ। ਆਹ ਦੇਖ ਸਕਦੇ ਤੁਸੀਂ ਕਿੱਡੀ ਕਿੱਡੀ ਵੱਡੀ ਮਸ਼ੀਨਰੀ ਹੈ ਜਿਹੜੀ ਇੱਥੇ ਕੰਮ ਕਰਦੀ ਪਈ ਏ। ਆਹ ਦੇਖ ਲਓ ਤੁਸੀਂ, ਠੀਕ ਹੈ। ਆਹ ਮਸ਼ੀਨਰੀ ਕਿੱਡਾ ਮੰਨ ਲਓ ਜਿਹੜਾ ਨਵੀਂ ਤਕਨੀਕ ਦਾ ਇਹ ਜਿਹੜਾ ਦਰਿਆ ਦੇ ਉੱਪਰ ਦੀ ਪੁਲ ਬਣ ਰਿਹਾ, ਤੁਸੀਂ ਦੇਖ ਸਕਦੇ ਤੁਸੀਂ। ਤੇ ਤੁਸੀਂ ਆਪ ਹੈਰਾਨ ਹੋ ਜਾਓਗੇ ਦੇਖ ਕੇ ਸਾਰਾ ਸਿਸਟਮ ਵੀ ਜਿਹੜਾ ਐਸ ਟਾਈਮ ਮੰਨ ਲਓ ਮਾਹੌਲ, ਹੁਣ ਦੀ ਤਕਨੀਕ ਦੀ ਜਿਹੜੀ ਮਸ਼ੀਨਰੀ ਹੈ ਨਾ, ਜਿਹੜੀ ਹੁਣ ਦੀ ਤਕਨੀਕ ਦੀ ਨਵੀਂ ਮਸ਼ੀਨਰੀ ਹੈ ਜਿਹੜੀ, ਠੀਕ ਹੈ, ਉਹ ਇੱਥੇ ਕੰਮ ਕਰਦੀ ਪਈ ਹੈ। ਜਿਹੜਾ ਪਤਾ ਨਹੀਂ ਕਿੰਨੇ ਸਾਲਾਂ 'ਚ ਕੰਮ ਤਿਆਰ ਹੋਣਾ ਸੀ, ਹੁਣ ਦੀ ਆ ਜਿਹੜੀ ਮੰਨ ਲਓ ਮਸ਼ੀਨਾਂ ਇੱਥੇ ਲੱਗੀਆਂ ਨੇ, ਉਹ ਜਿਹੜੇ ਸਾਲਾਂ ਦਾ ਕੰਮ ਸੀ ਉਹ ਬਸ ਕੁਝ ਮਹੀਨਿਆਂ ਦੇ ਵਿੱਚ ਹੀ ਇਹਨਾਂ ਨੇ ਕਰ ਦੇਣਾ। ਠੀਕ ਹੈ, ਆਹ ਦੇਖ ਸਕਦੇ ਤੁਸੀਂ, ਆਹ ਦਰਿਆ ਦੇ ਉੱਪਰ ਦੀ ਪੁਲ ਬਣਦਾ ਪਿਆ ਭਾਰਤਮਾਲਾ ਰੋਡ ਦਾ। ਠੀਕ ਹੈ, ਬਹੁਤ ਜ਼ਿਆਦਾ ਨਵੀਂ ਤਕਨੀਕ ਨਾਲ ਇੰਜੀਨੀਅਰ ਸਾਹਿਬ ਕੰਮ ਕਰ ਰਹੇ ਨੇ ਇੱਥੇ। ਤੇ ਅਸੀਂ ਇੱਥੇ ਆਏ ਸੀਗੇ, ਦੇਖਿਆ ਸਿਸਟਮ, ਮੈਂ ਕਿਹਾ ਤੁਹਾਡੇ ਨਾਲ ਵੀ ਸਾਂਝਾ ਕਰੀਏ, ਤੁਹਾਨੂੰ ਵੀ ਦਿਖਾਈਏ। ਇੱਧਰ ਨੂੰ ਅੱਗੇ ਆ ਪੁਲ ਤੋਂ ਅਗਲੀ ਸਾਈਡ ਹੈਗਾ ਸਾਰਾ ਭਾਰਤਮਾਲਾ ਰੋਡ ਜਿਹੜਾ ਬਣਦਾ, ਨਵਾਂ ਤਿਆਰ ਹੁੰਦਾ ਪਿਆ। ਠੀਕ ਹੈ, ਤੇ ਤੁਸੀਂ ਦੱਸਿਓ ਜੇ ਕੀ ਕਹਿਣਾ ਚਾਹੋਗੇ ਜਿਹੜਾ ਇਹ ਭਾਰਤਮਾਲਾ, ਆਹ ਸਾਰਾ ਦਰਿਆ ਹੈ ਸੱਜਣੋ, ਆਹ ਸਾਰਾ ਦਰਿਆ ਵਿੱਚ ਵੀ ਫਸਲਾਂ ਬੀਜੀਆਂ ਲੋਕਾਂ ਨੇ, ਆਹ ਦੇਖ ਸਕਦੇ ਤੁਸੀਂ। ਅਸੀਂ ਹੁਣ ਬਾਹਰ ਚੱਲੇ ਆਂ ਦਰਿਆ ਤੋਂ, ਆਹ ਘਰ ਵੀ ਵਿੱਚ ਹੈ ਦਰਿਆ ਦੇ, ਆਹ ਜਿਹੜਾ ਜਦੋਂ ਪਾਣੀ ਆਉਂਦਾ ਡੁੱਬ ਜਾਂਦੇ ਨੇ। ਆਪਾਂ ਇੱਧਰ ਹੀ ਜਾਣਾ। ਠੀਕ ਹੈ, ਤੇ ਆਹ ਸਾਰਾ ਭਾਰਤਮਾਲਾ ਰੋਡ ਬਣਦਾ ਪਿਆ, ਦੇਖ ਸਕਦੇ ਇੱਧਰ ਦੇ, ਇੱਧਰ ਦੇ। ਆਹ ਸਾਰਾ ਭਾਰਤਮਾਲਾ ਰੋਡ ਹੈ ਆਹ ਜਿਹੜਾ ਨਵਾਂ ਹੈ, ਆਹ ਦੇਖ ਸਕਦੇ ਤੁਸੀਂ। ਆਹ ਇੱਧਰਲੇ ਪਾਸੇ ਆਹ ਬੰਨ੍ਹ ਹੈ, ਆਹ ਬੰਨ੍ਹ ਤੋਂ ਬਾਹਰਲੀ ਸਾਈਡ ਸਾਰੀ।
ਠੀਕ ਹੈ। ਤੇ ਆਹ ਦਰਿਆ ਦੇ ਅੰਦਰਲੀ ਸਾਈਡ ਆ, ਸਾਰੀਆਂ ਕਣਕਾਂ ਕੁਣਕਾਂ ਜਿਹੀਆਂ ਬੀਜੀਆਂ ਨੇ, ਉਹ ਪੁਲ ਬਣਦਾ ਪਿਆ ਸਾਰਾ, ਆਹ ਦੇਖ ਸਕਦੇ ਹੋ ਤੁਸੀਂ। ਆਹ ਪੁਲ ਨਵਾਂ ਬਣਦਾ ਪਿਆ ਭਾਰਤਮਾਲਾ ਰੋਡ ਦਾ, ਠੀਕ ਹੈ। ਤੁਹਾਨੂੰ ਦਿਖਾ ਦਿੰਦੇ ਆ ਪੁਲ ਦੇ ਉੱਪਰ ਜਿਵੇਂ ਘਰ ਘੁਰ ਪਾਏ ਨੇ ਲੋਕਾਂ ਨੇ। ਆਹ ਸਤਲੁਜ ਦਰਿਆ ਦੇ ਉੱਪਰ ਦੀ ਅਸੀਂ ਜਾ ਰਹੇ ਹਾਂ ਮੋਟਰਸਾਈਕਲ ਦੇ ਉੱਪਰ। ਕਮ ਸੀ ਕੋਈ, ਇੱਥੇ ਆਏ ਸੀਗੇ ਤੇ ਮੈਂ ਕਿਹਾ ਸੋਚਿਆ ਤੁਹਾਨੂੰ ਵੀ ਦਿਖਾ ਦਈਏ ਆਪਾਂ ਵੀ ਸਤਲੁਜ ਦਰਿਆ ਕਿਵੇਂ ਦਾ ਤੇ ਕਿਹੜਾ ਏਰੀਆ, ਮੰਨ ਲਓ ਇੱਥੇ ਕੀ ਕੁਝ ਚੱਲਦਾ ਪਿਆ ਇਹਦੇ। ਆਹ ਦੇਖ ਲਓ, ਆਹ ਜਿਹੜੇ ਘਰ ਘੁਰ ਇੱਥੇ ਲੋਕ ਰਹਿੰਦੇ ਨੇ ਦਰਿਆ ਦੇ ਉੱਪਰ, ਆਹ ਦੇਖ ਲਓ, ਠੀਕ ਹੈ। ਆਹ ਜਦੋਂ ਪਾਣੀ ਆਉਂਦਾ ਨਾ ਸੱਜਣੋ, ਪਾਣੀ ਆਉਂਦਾ ਜੂਨ ਜੁਲਾਈ ਦੇ ਵਿੱਚ, ਆਹ ਜਿਹੜੇ ਘਰ ਨੇ ਵਿੱਚ, ਆਹ ਜਿਹੜੇ ਇਹਨਾਂ ਦੇ ਵਿੱਚ ਸਾਰੇ ਡੁੱਬ ਜਾਂਦੇ। ਆਹ ਪਾਣੀ ਕਈ ਵਾਰੀ ਤਾਂ ਆਹ ਜਿਹੜਾ ਇਹਦੇ ਉੱਪਰ ਤੇ ਚੜ੍ਹ ਕੇ ਇੱਧਰਲੀ ਸਾਈਡ ਪੈਣ ਲੱਗ ਜਾਂਦਾ, ਇੱਧਰਲੇ ਨਾਲ ਪਿੰਡ ਵੱਸਦੇ ਨੇ ਆਹ ਜਿਹੜੇ ਆ। ਬਹੁਤ ਯਾਰ ਦਰਿਆਵਾਂ ਦਰੂਵਾਂ ਦੇ ਉੱਪਰ ਆਪਾਂ ਬਹਿ ਤਾਂ ਜਾਂਦੇ ਨੇ ਜਿਨ੍ਹਾਂ ਨੂੰ ਚਲੋ।
ਕਿੱਦਾਂ ਥਾਪੀ ਜੀ?
ਹੋਰ ਜੀ ਠੀਕ ਹੈ, ਵਧੀਆ ਜੀ। ਆਹ ਦਰਿਆਵਾਂ ਦੇ ਉੱਪਰ ਲੋਕ ਚਲੋ ਬੈਠ ਤਾਂ ਜਾਂਦੇ ਨੇ, ਆਹ ਦੇਖ ਸਕਦੇ ਤੁਸੀਂ, ਪਰ ਯਾਰ ਇਹਨਾਂ ਨੇ ਕੋਈ ਲਾਈਫ ਇੰਨੀ ਵਧੀਆ ਨਹੀਂ ਹੁੰਦੀ, ਠੀਕ ਹੈ। ਕਾਰਨ ਇਹ ਆ ਵੀ ਇੱਥੇ ਮੰਨ ਲਓ ਜੇ ਇੱਕ ਹਿਸਾਬ ਲਾਈਏ ਵੀ ਜਦੋਂ ਕਿਤੇ ਪਾਣੀ ਆਉਂਦਾ ਉਦੋਂ ਖਤਰਾ ਬਹੁਤ ਖਤਰਾ ਰਹਿੰਦਾ ਬੰਦੇ ਨੂੰ। ਬਾਕੀ ਇੰਨਾ ਵੀ ਜਿਵੇਂ ਇੱਧਰ ਮਰਜ਼ੀ ਆ ਕੇ ਇੱਧਰਲੀ ਸਾਈਡ ਜਿਹੜੇ ਦਰਿਆ ਦੇ ਉੱਪਰ ਮੰਨ ਲਓ ਲੋਕੀ ਇੱਥੇ ਆਪਦੀ ਰਿਹਾਇਸ਼ ਕਰਕੇ ਬੈਠੇ ਨੇ, ਜ਼ਮੀਨਾਂ ਵਾਹੁੰਦੇ ਪਏ ਨੇ। ਬਾਕੀ ਹੈਗਾ ਵੀ ਜ਼ਿੰਦਗੀ ਵੀ ਬਹੁਤ ਵਧੀਆ ਆ। ਅੱਗ ਲਾ ਕੇ ਨਾ ਕਿਸੇ ਦਾ ਹਾਇਆ ਨਾ ਖਾਇਆ, ਨਜ਼ਾਰਾ ਇੱਥੇ ਸਾਈਡ ਤੇ ਆਹ ਦੇਖ ਸਕਦੇ ਜੀ। ਕੋਈ ਕਿਸੇ ਨਾਲ ਰੌਲਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਕਿੰਨੇ ਕਿੰਨੇ ਪਸ਼ੂ ਲੋਕਾਂ ਨੇ ਰੱਖੇ ਨੇ ਇੱਥੇ।
ਸੌਖੇ ਆ ਇੱਥੇ ਲੋਕ।
ਇੱਥੇ ਲੋਕ ਪਸ਼ੂ ਰੱਖ ਕੇ, ਮਿਹਨਤ ਕਰਕੇ, ਦੁੱਧ ਪਾਣੀ ਪਾ ਕੇ ਆਪਦੀ ਕੰਮ ਚਲਾ ਰਹੇ ਨੇ।
ਨਾਲੇ ਸੌਖੇ ਆ।
ਆਹ ਸਾਰਾ ਦਰਿਆ ਵਿੱਚ
ਇੱਥੇ ਮੱਝਾਂ ਛੱਡਣ ਨੂੰ ਵੀ ਨਜ਼ਾਰਾ।
ਇੱਥੇ ਦਰਿਆ ਸਾਰਾ ਸਤਲੁਜ ਦਰਿਆ ਜਿਹੜਾ, ਹੁਣ ਜਿਵੇਂ ਆਹ ਕਣਕਾਂ ਵਗੈਰਾ ਲੋਕਾਂ ਨੇ ਬੀਜੀਆਂ ਨੇ, ਤੇ ਠੀਕ ਹੈ, ਆਹ ਦੇਖ ਸਕਦੇ ਤੁਸੀਂ। ਤੇ ਮੈਂ ਆਇਆ ਸੀਗਾ ਮਿੱਤਰ ਪਿਆਰਿਓ, ਸੱਜਣ ਪਿਆਰਿਓ, ਮੈਂ ਆਇਆ ਸੀਗਾ ਇੱਥੇ ਤੇ ਮੈਂ ਸੋਚਿਆ ਤੁਹਾਡੇ ਨਾਲ ਤੁਹਾਨੂੰ ਦਿਖਾ ਦਈਏ, ਠੀਕ ਹੈ। ਦੱਸਿਓ ਜੇ ਕਿਵੇਂ ਲੱਗਾ ਸਤਲੁਜ ਦਰਿਆ। ਤੇ ਜਿਹੜੇ ਸੱਜਣਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜ਼ਰੂਰ ਕਰੋ। ਤੁਹਾਡੇ ਭਰਾਵਾਂ ਦੀ ਸਪੋਰਟ ਨਾਲ ਇੱਥੋਂ ਤੱਕ ਆਏ ਹਾਂ, ਅੱਗੇ ਵੀ ਜਾਵਾਂਗੇ। ਤੁਸੀਂ ਸਪੋਰਟ ਕਰਦੇ ਰਹੋ। ਜਿੰਨੇ ਭਰਾਵਾਂ ਨੇ ਆਪਾਂ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਰ ਲਓ। ਸਾਰਾ ਭਰਾ ਵੀਡੀਓ ਤੱਕ ਆਪਾਂ ਇਹ ਦਰਿਆ ਏਰੀਏ ਦੇ ਵਿੱਚ ਇੱਥੇ ਆਇਆ, ਦਰਿਆ ਦਿਖਾਇਆ ਤੁਹਾਨੂੰ। ਆਹ ਸਾਰਾ ਏਰੀਆ ਦਰਿਆ ਤੋਂ ਬਾਹਰ ਦਾ। ਆਹ ਵੇਖ ਲਓ, ਦਰਿਆ ਦੇ ਨੇੜੇ ਨੇੜੇ ਜਿਹੜੇ ਪਿੰਡ ਰਹਿ ਜਾਂਦੇ ਨੇ। ਆਹ ਸਾਰਾ ਦਰਿਆ ਦਾ ਬੰਨ੍ਹ ਇੱਧਰਲੀ ਸਾਈਡ, ਠੀਕ ਹੈ। ਚਲੋ ਮੇਰੇ ਭਰਾ, ਜਿਉਂਦੇ ਵਸਦੇ ਰਹੋ ਸਾਰੇ ਭਰਾ, ਖੁਸ਼ੀਆਂ ਮਾਣੋ। ਮਿਲਦੇ ਆ ਨਵੀਂ ਵੀਡੀਓ ਨਾਲ ਤੇ ਆਪਣੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ।